ਜਦੋਂ ਵੋਟਾਂ ਲੈਣੀਆਂ ਆ, ਤੁਹਾਡਾ ਸਾਡਾ ਖਿਆਲ ਰੱਖਿਓ ਜੀ, ਇਦਾਂ ਕਰਦੇ ਆ। ਹੁਣ ਵੀ ਸਭ ਪੁੱਛ ਲੈਣ ਸਾਨੂੰ ਆ ਕੇ, ਹੁਣ ਪੁੱਛਣ ਲੱਗੇ, ਹੁਣ ਆ ਜਾਣਗੇ ਇੱਥੇ। ਅਸੀਂ ਆਹ ਕਰਦੇ, ਜ਼ਿਆਦਾ ਸਵਾਲ ਆ, ਦੇ ਕੇ ਜਾਣ ਪਿੰਡ ਨੂੰ ਕੁਝ, ਗ੍ਰਾਂਟ ਦੇਣ ਪਿੰਡ ਨੂੰ। ਦੱਸੋ ਕਿਹੜਾ ਦਿੰਦਾ ਗ੍ਰਾਂਟ? ਆ ਮੁੰਡੀਆਂ ਵਾਲਾ ਕਹਿੰਦਾ ਮੈਂ ਸੜਕ ਬਣਾਉਣ ਲੱਗਾ, ਕਿਹੜੀ ਬਣਾਈ ਆ? ਤਾਂ ਸਵਾਲ ਆ, ਬਣਾ ਕੇ ਜਾਵੇ, ਇੱਟ ਸਟਾਵੇ ਉੱਥੇ, ਚਾਹੇ ਅਕਾਲੀ ਆ, ਚਾਹੇ ਕੋਈ ਵੀ ਆ, ਚਾਹੇ ਕਾਂਗਰਸ ਆ।
ਨੇ ਤੋੜੀਆਂ ਵੀ ਤਾਂ ਇਹਨਾਂ ਨੇ ਹੀ ਨੇ।
ਫੇਰ ਇਹ ਜਿਹੜੇ ਮੰਤਰੀ ਸ਼ੰਤਰੀ ਆ ਨਾ, ਇਹ ਸਾਡੇ ਸ਼ਹੀਦਾਂ ਨੇ ਬੇੜਾ ਗਰਕ ਕਰ ਲੈਂਦਾ। ਜਿਹੜਾ ਕਹਿ ਕੇ ਜਾਂਦੇ ਨੇ ਸੜਕਾਂ ਬਣਾਵਾਂਗੇ, ਇਹਨਾਂ ਨੇ ਬੇੜਾ ਗਰਕ ਕਰ ਲੈਂਦਾ। ਨਾ ਕਰ ਤਾਂ ਗੱਲ ਕਰਨ।
ਸਾਡੀ ਜਗ੍ਹਾ ਹੈ ਮਹਾਰਾਜ ਜੀ।
ਇੱਥੇ ਤਾਂ ਮੁਸਲਮਾਨ ਤੇ ਸੀ ਪੁਲੀ, ਉਹ ਪਿੱਛੇ ਮੋੜ ਤੇ ਸੀ। ਇਹ ਪਿੰਡ ਨਹੀਂ ਜਿੱਤੀ ਕੋਈ ਹੈਗਾ।
ਇਹ ਸਾਨੂੰ
ਇੰਨੀ ਕੁਰਬਾਨੀ ਅਸੀਂ ਤਾਂ ਦੀ।
ਲੋਕ ਨੇ ਇਹ ਵਿਚਾਰੇ ਖੂਨ ਦੇ ਹੰਝੂ ਰੋਣ ਲਈ ਮਜਬੂਰ ਹੋਏ ਹੋਏ ਨੇ। ਦੇਖੋ, ਅਗਰ ਕੁਦਰਤ ਨਾਲ ਅਸੀਂ ਛੇੜਛਾੜ, ਸਾਡੇ ਚੋਂ ਕੁਦਰਤ ਨਾਲ ਛੇੜਛਾੜ ਸਾਰੇ ਨਹੀਂ ਕਰਦੇ, ਕੁਦਰਤ ਨਾਲ ਛੇੜਛਾੜ ਕਰਦੇ ਨੇ ਸਿਰਫ ਚੰਦ ਲੋਕ, ਤੇ ਉਹਦੀ ਬਲੀ ਕਿਹਨੂੰ ਦੇਣੀ ਪੈਂਦੀ ਹੈ, ਕੁਰਬਾਨੀ ਕਿਹਨੂੰ ਦੇਣੀ ਪੈਂਦੀ ਹੈ? ਆ ਜਿਹੜੇ ਤੁਸੀਂ ਸਾਰੇ ਸਾਹਮਣੇ ਲੋਕ ਖੜੇ ਦੇਖ ਰਹੇ ਹੋ।
ਆਮ ਲੋਕਾਂ ਨੂੰ ਕੁਰਬਾਨੀ ਦੇਣੀ ਪੈਂਦੀ ਹੈ ਜੀ। ਇਹ ਸਾਡੇ ਤਿੰਨ ਚਾਰ ਪਿੰਡਾਂ ਦੇ ਬੰਦੇ ਆ ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਸੀਗੇ।
ਹਾਂਜੀ।
ਨਜਾਇਜ਼ ਮਾਈਨਿੰਗ।
ਤੁਸੀਂ ਨਾਮ ਨਾ ਕਿਸੇ ਦਾ ਲਿਓ, ਆਪਣੀ ਗੱਲ ਸਾਰੀ ਕਰ ਦਿਓ।
ਦੇਖੋ ਜੀ, ਸਾਡੇ ਸਾਡੇ ਹੀ ਇਲਾਕੇ ਦੇ ਤਿੰਨ ਚਾਰ ਬੰਦੇ ਨਜਾਇਜ਼ ਮਾਈਨਿੰਗ ਕਰਦੇ ਸੀਗੇ। ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਅਕਾਲੀ ਸਰਕਾਰ ਵੇਲੇ ਵੀ ਕਰੀ ਗਏ ਆ ਤੇ ਹੁਣ ਆਮ ਤੇ ਇਹ ਰਲ ਮਿਲ ਕੇ ਸਰਕਾਰਾਂ ਕਰ ਰਹੀਆਂ ਨੇ ਮਾਈਨਿੰਗ। ਤੇ ਨਜਾਇਜ਼ ਕਰਨ ਵਾਲੇ ਸਾਡੇ ਇਲਾਕੇ ਦੇ ਆਹ ਜਿਹੜਾ ਤੁਸੀਂ ਦੇਖ ਰਹੇ ਹਾਲ, ਇੱਕ ਕਿਲੋਮੀਟਰ ਬੰਨ ਟੁੱਟ ਗਿਆ ਹੈ ਤੇ ਬਹੁਤ ਜ਼ਮੀਨ ਲੋਕਾਂ ਦੀ ਚਲ ਗਈ ਹੈ। ਇਹ ਦੇਖ ਲਓ, ਹੁਣ ਜਿਹੜੇ ਕਰਦੇ ਸੀ ਭੁਗਤਣਾ ਹੋਰ ਨੂੰ ਪੈਂਦਾ, ਕਰਦਾ ਕਿਹੜਾ, ਭੁਗਤਣਾ ਹੋਰ ਨੂੰ ਪੈ ਰਿਹਾ ਇਸ ਟਾਈਮ।
ਡਰਨਾ ਕਿਹੜੀ ਗੱਲ ਹੋ ਗਿਆ ਲੈ ਖਾਦਾ
ਅੱਜ ਤਾਂ ਫੇਰ ਵੀ ਕਹਿੰਦੇ ਆ, ਬਹੁਤ ਸੰਗਤ ਦਾ ਧੰਨਵਾਦ ਕਰਦੇ ਆ, ਜਿਹੜੇ ਆਲੇ ਦੁਆਲੇ ਲੋਕ ਆ ਕੇ ਸੇਵਾ ਕਰ ਰਹੇ ਆ, ਬੰਨ ਬਣਾ ਰਹੇ ਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਕੁਛ ਕਰ ਰਹੇ ਆ।
ਫੇਰ ਥਾਣਾ ਭਰਨਾ ਮਸ਼ੀਨ, ਫੇਰ ਲੇਬਰ ਰੋਟੀ ਖਾਊ।
ਪ੍ਰਸ਼ਾਸਨ ਵੀ, ਹੋਰ ਵੀ ਬਹੁਤ ਮਤਲਬ ਰਲ ਮਿਲ ਕੇ ਇਸ ਟਾਈਮ ਪੂਰੇ ਸਹਿਯੋਗ ਦੇ ਰਹੇ ਨੇ। ਪਰ ਅਸੀਂ ਫੇਰ ਵੀ ਸਰਕਾਰਾਂ ਨੂੰ ਕਵਾਂਗੇ ਵੀ ਇਹ ਕੰਮ ਨਾ ਕਰੋ, ਜਿਹੜੀ ਨਜਾਇਜ਼ ਮਾਈਨਿੰਗ ਕਰ ਰਹੇ ਹੋ, ਧੱਕਾ ਨਾ ਕਰੋ ਕਿ ਕੁਦਰਤ ਨਾਲ ਛੇੜਛਾੜ ਨਾ ਕਰੋ। ਨਹੀਂ ਜੇ ਕੁਦਰਤ ਨੂੰ ਛੇੜਛਾੜ ਕਰਾਂਗੇ, ਤੁਸੀਂ ਦੇਖ ਲਓ, ਇਹ ਆਪਣੇ ਘਰਾਂ ਤੱਕ ਚੱਲ ਕੇ ਆ ਰਿਹਾ ਇਸ ਟਾਈਮ ਸਤਲੁਜ ਦਰਿਆ। ਅੱਗੇ ਵਾਸਤੇ ਸੋਚ ਸਮਝ ਕੇ ਇਹੋ ਜਿਹੇ ਕੰਮ ਕਰੋ।
ਨਹੀਂ, ਹੁਣ ਵੀ ਤਾਂ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਹੀ ਹੈ।
ਹਾਂਜੀ ਹਾਂਜੀ
ਅਗਰ ਦੇਖਿਆ ਜਾਵੇ ਹੁਣ ਵੀ ਤਾਂ ਭੱਜੇ ਫਿਰਦੇ ਨੇ, ਦਿਨ ਰਾਤ ਇੱਕ ਕੀਤੀ ਪਈ ਹੈ। ਵੀ ਜੇ ਤੁਸੀਂ ਪਹਿਲਾਂ ਹੀ ਥੋੜ੍ਹੀ ਜਿਹੀ ਸਮ- ਸਮਝਦਾਰੀ ਦਿਖਾਓ, ਜਿਹੜਾ ਕੋਈ ਰੇਤਾ ਚੱਕਦਾ ਉਹਨੂੰ ਤੁਸੀਂ, ਆਮ ਬੰਦਾ ਵਿਚਾਰਾ ਕੋਈ ਮੁੱਠੀ ਵੀ ਲੈ ਜਾਵੇ ਜਦੇ ਪਰਚਾ ਦੇ ਦਿੰਦੇ ਨੇ ਜੀ, ਟੱਬਰ ਤੱਕ ਚੱਕ ਕੇ ਅੰਦਰ ਕਰ ਦਿੰਦੇ ਨੇ ਉਹਦਾ।
ਹਾਂਜੀ। ਇਹ ਸਾਡੇ ਪਹਿਲਾਂ ਤੀਜੇ ਚੌਥੇ ਮਹੀਨੇ ਦੇ ਇਹ ਕੰਮ ਚੱਲ ਰਹੇ ਆ ਜੀ, ਕਈਆਂ ਤੇ ਪਰਚੇ ਵੀ ਹੋਏ ਆ। ਤੇ ਸਾਡੇ ਪਿੰਡ 'ਚ ਸਾਡੇ ਸਾਡੇ ਇਲਾਕੇ ਦੀ ਕੁੜੀ ਆ ਐਡਵੋਕੇਟ ਸਿਮਰਕੌਰ ਗਿੱਲ, ਉਹਨਾਂ ਨੇ ਸਾਨੂੰ ਇਸ ਇਲਾਕੇ ਨੂੰ ਬਚਾਇਆ ਜੀ ਬਹੁਤ।
ਉਹਦਾ ਕੁੜੀ ਵਿਚਾਰੀ ਗੌਂਸਲ ਵਾਲੀ ਵਕੀਲ, ਉਹ ਚ ਧੰਨਵਾਦ ਉਹਦਾ ਜਿਹਨਾਂ ਰੋਕਿਆ ਇਹ, ਉਹਨਾਂ ਬਚਾਇਆ ਕਿ ਲੇਖੇ ਦਾ
ਉਹਨਾਂ ਨੇ ਇਸ ਇਲਾਕੇ ਨੂੰ ਬਹੁਤ ਬਚਾਇਆ ਜੀ, ਇਹਨਾਂ ਦੇ ਕਰਕੇ ਸਾਡਾ ਇਲਾਕਾ ਫੇਰ ਵੀ ਬਚ ਗਿਆ। ਨਹੀਂ ਹੁਣ ਨੂੰ ਤਾਂ ਸਾਡਾ ਸਤਲੁਜ ਦਰਿਆ ਪਿੰਡਾਂ ਲੁਧਿਆਣੇ ਨੂੰ ਸਾਰਿਆਂ ਨੂੰ ਡੋਬ ਦੇਣਾ ਸੀ ਉਹਨਾਂ ਜੀ।
ਬਚ ਗਿਆ। ਅਜੇ ਵੀ ਖਤਰਾ ਹੀ ਆ।
ਹਾਂਜੀ
ਮੈਂ ਕਹਿੰਦਾ ਜੇ ਉਹ ਕੁੜੀ ਨਾ ਆਵਾਜ਼ ਚੱਕਦੀ, ਇਹਨਾਂ ਨੇ ਤਾਂ ਪੁਲ ਵੀ ਚੱਕ ਕੇ ਵੇਚ ਦੇਣਾ ਸੀਗਾ ਜੀ।
ਹਾਂਜੀ, ਬਹੁਤ ਬਹੁਤ ਜੀ।
ਉਹ ਉੱਥੇ ਪੁਲਾਂ ਦੇ ਪੁਲ ਖਾ ਗਏ। ਉਹ ਕਹਿੰਦਾ ਤੂੰ ਕਹਿੰਦਾ ਕਲੀ ਨਹੀਂ ਖਾ ਹੁੰਦੀ, ਉਹ ਕੰਮ ਆ।
ਹਾਂਜੀ, ਬਹੁਤ ਬਹੁਤ ਨੁਕਸਾਨ ਕੀਤਾ ਇਹਨਾਂ ਨਜਾਇਜ਼ ਮਾਈਨਿੰਗ ਵਾਲਿਆਂ ਨੇ। ਤੇ ਕਰਦਾ ਕੌਣ ਆ, ਭੁਗਤਣਾ ਕਿਹਨੂੰ ਪੈਂਦਾ।
ਆ ਰਾਹੋਂ ਰੋਡ ਸਾਡਾ ਕਿੰਨਾ ਸੌ ਫੁੱਟ ਚੌੜਾ, ਉਹ ਥਾਂ ਖਾ ਕੇ ਬਣਾਉਣ ਲੱਗੇ, ਉਹ ਨਹੀਂ ਬਣਾਇਆ।
ਮੈਂ ਨਾ ਦੇਖੋ, ਸਾਡੇ ਇਲਾਕੇ ਦੇ ਜਿੰਨੇ ਐਮਐਲਏ ਐਮਪੀ ਬਣਦੇ ਨੇ, ਸਭ ਮਾੜੇ ਬਣਦੇ ਆ, ਆਪ ਦੇ ਘਰ ਪਰ ਰਹੇ ਆ। ਸਾਡੇ ਰਾਹੋਂ ਰੋਡ ਦੇ ਲਿੰਕ ਰੋਡ ਦੇਖ ਲਓ, ਕੋਈ ਨਹੀਂ ਬਣਾ ਰਿਹਾ ਜੀ। ਸੜਕਾਂ ਦੇਖ ਲਓ, ਹੁਣ ਵੀ ਆ ਰਹੇ ਆ, ਉਹਨਾਂ ਨੂੰ ਅੰਨੇ ਥੋੜਾ ਦਿਖ ਰਿਹਾ ਉਹਨਾਂ ਨੂੰ, ਸਭ ਕੁਝ ਸੜਕਾਂ ਦਿਖ ਰਹੀਆਂ ਨਹੀਂ।
ਸਾਰਾ ਕੁਝ ਦੀਂਦਾ ਵੀ ਸੜਕਾਂ ਕਿ ਟੁੱਟੀਆਂ ਪਈਆਂ।
ਅਸੀਂ ਦਿਹਾੜੀ ਕਰਨ ਵਾਲੇ ਬੰਦੇ ਆ ਜੀ, ਸਾਨੂੰ ਆਵਾਜ਼ ਚੱਕਣੀ ਪੈਂਦੀ ਹੈ, ਬੋਲਣਾ ਪੈਂਦਾ। ਨਹੀਂ ਅਸੀਂ ਕਿਹੜਾ ਇਹਨਾਂ ਕੋਲ ਕੁਛ ਨਾ ਮੰਤਰੀਆਂ ਤੋਂ ਲੈ ਕੇ ਖਾਣਾ, ਨਾ ਰੇਤੇ ਵਾਲੇ ਤੋਂ ਲੈ ਕੇ ਖਾਣਾ ਜੀ।
ਸਾਡੇ ਤੇ ਪਰਚਾ ਕਰ ਦੇਣਾ ਆ। ਹੁਣ ਵੀ ਗਈ ਆ, ਇਹਨਾਂ ਮਿੰਟ 'ਚ ਪਰਚਾ ਕਰਨਾ ਸ਼ੁਰੂ ਕਰ ਦੇਣਾ ਉਹਨਾਂ।
ਅਸੀਂ ਅਸੀਂ ਆਪਣੇ ਇਲਾਕੇ ਨੂੰ ਬਚਾਉਣ ਵਾਸਤੇ ਬੋਲਣਾ ਪੈਂਦਾ ਸਾਨੂੰ।
ਨਹੀਂ ਜਦੋਂ ਜਨਾਬ, ਇਹ ਜਨਾਬ ਜਦੋਂ ਇਹ ਐਮਐਲਏ ਮੰਤਰੀ ਨਹੀਂ ਹੁੰਦੇ ਉਦੋਂ ਤਾਂ ਬੜੀਆਂ ਜੀ ਇਮਾਨਦਾਰੀ ਦੀਆਂ ਕਸੀਦੇ ਪੜ੍ਹਦੇ ਹੁੰਦੇ ਨੇ ਜੀ ਇਹ।
ਹਾਂਜੀ,
ਇਹ ਤਾਂ ਪੈਰੀ ਹੱਥ ਲਾਉਣ ਤੇ ਜਾਂਦੇ ਆ, ਅੱਜ ਤੁਹਾਡਾ ਆਹ ਬਣਾਵਾਂਗੇ, ਆਹ ਬਣਾਵਾਂਗੇ।
ਇਹ ਬਹੁਤ ਜੀ ਵੋਟਾਂ ਕਰਕੇ ਸਾਰੇ ਆਉਂਦੇ ਆ। ਹੁਣ ਵੀ ਜਿੰਨੇ ਆ ਰਹੇ ਆ, ਵੋਟਾਂ ਪੱਕੀਆਂ ਕਰਨ ਵਾਸਤੇ ਆ ਰਹੇ ਆ। ਕੋਈ ਕਾਹਦਾ ਐਲਾਨ ਕਰ ਜਾਂਦਾ, ਉਹ ਦਵਾਂਗੇ, ਕੁਛ ਦਵਾਂਗੇ। ਜੇ ਕੋਈ ਪੈਸਾ ਦਿੰਦਾ ਆਪਣੇ ਬੰਦਿਆਂ ਨੂੰ ਦੇ ਕੇ ਫੋਟੋ ਖਿਚਾ ਕੇ ਫੋਟੋ ਖਿਚਾ ਕੇ ਜਾਈ ਜਾਂਦੇ ਆ ਜੀ।
ਉਹ ਅਗਲਾ ਪਾਸੇ ਜਗ੍ਹਾ ਭਰ ਕੇ ਪਾਸੇ ਹੁੰਦਾ, ਉਹ ਜਗ੍ਹਾ ਭਰ ਕੇ ਪਾਸੇ ਤੇਰੇ ਜੋ ਗਰੀਬ ਨੂੰ ਕਿਹਨੂੰ ਪੁੱਛਣਾ ਕਿਸੇ ਨੂੰ ਨਹੀਂ।
ਹਾਂਜੀ, ਇਹ ਦੇਣਾ ਕੁਛ ਨਹੀਂ ਇਹਨਾਂ, ਸਭ ਬਸ ਗੱਲਾਂ ਦਾ ਕੜਾ ਬਣਾਉਣ ਵਾਲੇ ਆ ਜੀ। ਆਪਾਂ ਇੰਨਾ ਕੁ ਕਹਿ ਕੇ ਤੁਹਾਡੇ ਕੋਲੋਂ ਸਾਰੇ ਇਲਾਕਿਆਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਜਿਹੜੇ ਇੰਨੇ ਇੰਨੇ ਦੂਰੋਂ ਸੇਵਾ ਕਰ ਰਹੇ ਨੇ। ਇਹੀ ਅਰਦਾਸ ਕਰਾਂਗੇ ਵੀ ਖਵਾਜਾ ਪੀਰ ਇਹ ਮਿਹਰ ਕਰੀ ਸਾਰੇ ਇਲਾਕੇ ਦੇ, ਜੇ ਭੁੱਲਾਂ ਹੋ ਗਈਆਂ ਕਿਸੇ ਤੇ ਉਹ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਆ ਤੁਸੀਂ ਦੋ ਗੱਲਾਂ ਹੋਰ ਕਰ ਲਓ ਜੀ।
ਅ, ਮੁੱਖ ਮੰਤਰੀ ਸਾਹਿਬ ਬਿਮਾਰ ਨੇ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਮੁੱਖ ਮੰਤਰੀ ਦਾ ਵਿਚਾਰਾ ਡਰਦਾ ਪਾਣੀ ਤੋਂ ਬਿਮਾਰ ਹੋ ਗਿਆ, ਉਹ ਕੀ ਕਰੇ? ਕਿ ਦਰਿਆ ਟੁੱਟ ਗਿਆ, ਉਹ ਡਰਦਾ ਬਿਮਾਰ ਹੋ ਗਿਆ। ਹੁਣ ਜਿਹੜੇ ਹੋਰ ਵਾ ਦਾਅਵੇ ਕਰਦੇ ਆ, ਉਹ ਵੀ ਇਹਦੇ ਪਤੰਦਰ ਆ, ਉਹ ਵੀ ਇਹਦੇ ਪਤੰਦਰ ਆ। ਗਾਂ ਪਹਿਲਾਂ ਰਹੀ ਆ, ਵੀਹ ਸਾਲ ਰਹੇ ਆ, ਉਹ ਵੀ ਇਹਦੇ ਨਾਲ ਦੇ ਸੀ। ਉਹਨਾਂ ਦਾ ਰੇਤਾ ਵੇਚਣਾ ਸ਼ੁਰੂ ਕੀਤਾ ਪਹਿਲਾਂ ਟਿੱਪਰ ਭਰਨੇ, ਮਗਰੋਂ ਬਾਹਰ ਫੇਰ ਲੱਗ ਗਈ। ਫੇਰ ਦੱਸੋ ਨਾ ਕਿੱਤਾ ਕਿ ਨਾ ਆ ਸੜਕ ਸਾਡੀ ਰਾਹੋਂ ਰੋਡ ਪਟਾਇਆ, ਸੀਵਰੇਜ ਪਾਣ ਲੱਗ ਰਿਹਾ, ਮਰੜੇ ਪਾਤੇ। ਕਿੰਨਾ ਦੁੱਖ ਭੁਗਤ ਰਿਹਾ ਰਾਹੋਂ ਰੋਡ ਤੇ, ਕਿੰਨਾ ਦੁੱਖ ਭੁਗਤ ਰਿਹਾ। ਕਿਹੜਾ ਰਾਹੋਂ ਰੋਡ ਬਣਾਇਆ ਇਹਨਾਂ? ਉਹ ਉਲਟਾ ਝੋਨਾ ਲਾਣ ਬਹਿ ਜਾਂਦੇ ਆ ਮੁੜ ਕੇ ਉੱਥੇ ਇਕੱਠ ਕਰਕੇ।
ਹੁਣ ਅੱਜ ਤੁਸੀਂ ਇੱਥੇ ਕਿੰਨਾ ਦੁੱਖ ਸਾਰੇ ਲੋਕ ਜਿਹੜੇ
ਫਿਰ ਉਹ ਅਸੀਂ ਕਹਿੰਦੇ ਆ ਵੀਰੇ, ਅੱਜ ਤਾਂ ਧੰਨ ਦੇ ਆ ਜਿਹੜਾ ਦੁੱਖ ਸਾਰਾ ਉੱਥੋਂ ਬਾਸਤੀ ਤੋਂ ਚੱਲ ਕੇ ਲੁਧਿਆਣੇ ਤੋਂ ਰਾਹੋਂ ਰੋਡ ਦਾ ਭੁਗਤ ਰਹੇ ਆ, ਧੰਨ ਦੇ ਅਸੀਂ ਆ। ਉਹਦਾ ਭੈਣ ਚੋ ਗੱਡੀਆਂ ਦੇ ਆਉਂਦਾ, ਉਹਨਾਂ ਨੂੰ ਕੀ ਪਤਾ ਕੀ ਹੁੰਦਾ ਕੀ ਨਹੀਂ। ਗੱਡੀਆਂ ਦਾ ਟੱਪ ਕੇ ਆ ਕੇ ਬਹਿ ਕੇ ਚੱਲ ਜਾਂਦੇ ਆ।
ਮੁੱਖ ਭਗਵੰਤ ਮਾਨ ਤਾਂ ਕਹਿੰਦਾ ਮੈਂ ਆਪਣਾ ਹੈਲੀਕਾਪਟਰ ਵੀ ਦੇਤਾ ਜੀ ਲੋਕਾਂ ਨੂੰ ਵੀ ਇਹਨਾਂ ਦੀ।
ਦੁੱਖ ਅਸੀਂ ਭੁਗਤਦੇ ਆ। ਉਹ ਭਰਾਵਾ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ, ਸਾਰੇ ਇੱਕ ਬੱਟੇ ਚੱਟੇ ਦੇ ਆ ਸਾਰੇ, ਕੋਈ ਵੀ ਨਹੀਂ ਘੱਟ ਹੈਗਾ।
ਸਾਰੇ ਆਪਣਾ ਘਰ
ਸਾਰਾ ਆਪਣਾ ਘਰ ਭਰਦੇ ਆ।
ਨਹੀਂ ਦੇਖੋ, ਗੁੱਸਾ ਤੁਹਾਡੇ ਵਾਂਗੂ ਲੋਕਾਂ ਨੂੰ ਬਹੁਤ ਆਉਂਦਾ ਹੈ ਜੀ, ਲੋਕ ਵੀ ਬਹੁਤ ਤੁਹਾਡੇ ਵਾਂਗੂ
ਕੋਈ ਨਹੀਂ ਘੱਟ ਹੈਗਾ। ਸਾਨੂੰ ਪਤਾ ਰਾਹੋਂ ਰੋਡ ਦਾ ਕੀ ਹਾਲ ਆ, ਕੀ ਪੁੱਛਿਆ ਕਹਿੰਦਾ।
ਤੁਹਾਡੇ ਵਾਂਗੂ ਲੋਕ ਬਹੁਤ ਤੜਫਦੇ ਨੇ ਜੀ।
ਜਦੋਂ ਵੋਟਾਂ ਲੈਣੀਆਂ ਆ, ਤੁਹਾਡਾ ਸਾਡਾ ਖਿਆਲ ਰੱਖਿਓ ਜੀ, ਏਦਾਂ ਕਰਦੇ ਆ। ਹੁਣ ਵੀ ਸਭ ਪੁੱਛਦੇ ਸਾਨੂੰ ਆ ਕੇ, ਹੁਣ ਪੁੱਛਣ ਲੱਗੇ, ਹੁਣ ਆ ਜਾਣਗੇ ਇੱਥੇ। ਅਸੀਂ ਆਹ ਕਰਦੇ ਆ, ਜ਼ਿਆਦਾ ਸਵਾਲ ਆ, ਦੇ ਕੇ ਜਾਣ ਪਿੰਡ ਨੂੰ ਕੁਝ, ਗ੍ਰਾਂਟ ਦੇਣ ਪਿੰਡ ਨੂੰ। ਦੱਸੋ ਕਿਹੜਾ ਦਿੰਦਾ ਗ੍ਰਾਂਟ? ਆ ਮੁੰਡੀਆਂ ਵਾਲਾ ਕਹਿੰਦਾ ਮੈਂ ਸੜਕ ਬਣਾਉਣ ਲੱਗਾ, ਕਿਹੜੀ ਬਣਾਈ ਆ? ਤਾਂ ਸਵਾਦ ਆ ਬਣਾ ਕੇ ਜਾਵੇ, ਇੱਟ ਸਟਾਵੇ ਉੱਥੇ।
ਤੁਹਾਡੇ
ਚਾਹੇ ਅਕਾਲੀ ਆ, ਚਾਹੇ ਕੋਈ ਵੀ ਆ, ਚਾਹੇ ਕਾਂਗਰਸ ਆ।
ਨੇ ਤੋੜੀਆਂ ਵੀ ਤਾਂ ਇਹਨਾਂ ਨੇ ਹੀ ਨੇ,
ਫੇਰ
ਇਹਨਾਂ ਨੇ ਟੱਪਰਾਂ
ਇਹਨਾਂ ਦੇ ਟਿੱਪਰ ਲੰਘੇ ਨੇ ਉੱਥੋਂ।
ਸਾਨੇ ਹੱਕ ਸਾਡਾ ਰਾਹੋਂ ਰੋਡ ਬੇੜਾ ਗਰਕ ਕੀਤਾ ਵੇ ਇਹਨਾਂ ਟਿੱਪਰਾਂ ਨਾਲ,
ਆ ਬੰਨ ਵੀ ਟਿੱਪਰਾਂ ਨੇ ਹੀ ਤੋੜਿਆ ਜੀ, ਥੱਲੇ ਦੀ ਪਾਣੀ ਰਿਸਦਾ।
ਉਲਟਾ ਪਰਚਾ ਕਰਾਉਣ ਬਹਿ ਜਾਂਦੇ ਆ।
ਦੇਖੋ, ਬਿਲਕੁਲ ਤੁਹਾਡਾ ਦੁੱਖ ਜਾਇਜ਼ ਹੈ ਜੀ। ਤੁਹਾਡਾ ਤੁਸੀਂ ਵੀ ਅੱਜ ਦੁੱਖ ਤਾਂ ਹੀ ਕਰ ਰਹੇ ਹੋ ਕਿਉਂਕਿ ਹੁਣ ਤੁਸੀਂ ਦੇਖ ਰਹੇ ਹੋ ਲੋਕਾਂ ਦੀ ਵਿਚਾਰਿਆਂ ਦੀ ਜਾਨ ਕੜਕੀ ਚ ਆਈ ਹੋਈ ਹੈ। ਤੁਸੀਂ ਸੱਚੇ ਹੋ ਦਿਲ ਦੇ, ਤਾਂ ਹੀ ਤੁਸੀਂ ਇੰਨਾ ਤੜਫ ਰਹੇ ਹੋ। ਨਹੀਂ ਤਾਂ ਤੜਫਦਾ ਵੀ ਤਾਂ ਉਹੀ ਹੁੰਦਾ ਜਿਹੜਾ ਸ- ਕਿਸੇ ਵਾਸਤੇ ਦਰਦ ਰੱਖਦਾ ਹੋਵੇ। ਹੁਣ ਇਹ ਇਹ ਇਹਨਾਂ ਦਾ ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਦੁੱਖ ਹੈ, ਇਹ ਲੋਕਾਂ ਲਈ ਪ੍ਰਗਟ ਹੋ ਰਿਹਾ ਹੈ ਵੀ ਜੇ ਕਿਤੇ ਪਾਣੀ ਆ ਹੁਣ ਚੱਲ।
ਫੇਰ
ਅ,
ਧੰਨਵਾਦ ਜੀ ਸਾਡੀ ਆਵਾਜ਼ ਪਹੁੰਚਾਉਣ ਦਾ ਸਾਰੇ ਪੰਜਾਬ ਵਿੱਚ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ ਜੀ।
ਸਾਡੇ ਸ਼ਹੀਦਾਂ ਜੀ ਸਾਨੂੰ ਬਚਾਇਆ ਇੱਧਰ, ਸ਼ਹੀਦਾਂ ਸਾਨੂੰ ਬਚਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਸ ਚੀਜ਼ ਦੇ ਸਾਡੇ ਨਾ ਇੱਥੇ ਬਹੁਤ ਸੱਚੇ ਆਏ। ਇਹ ਚੀਜ਼ਾਂ ਦੇ ਕਿੰਨੀ ਸੰਗਤ ਆਉਂਦੀ, ਸਾਰੇ ਇਲਾਕੇ ਦੀ ਆਉਂਦੀ ਸੰਗਤ ਇੱਥੇ ਮੱਥੇ ਟੇਕਦਾ ਜਾਂਦੇ ਆ ਉਹਨਾਂ ਨੂੰ ਵੀ ਕੌਣ ਜਿਹੜਾ।
ਫਤਿਹ। ਇਹ ਜਿਹੜੇ ਮੰਤਰੀ ਸ਼ੰਤਰੀ ਆ ਨਾ, ਇਹ ਸਾਡੇ ਸ਼ਹੀਦਾਂ ਨੇ ਬੇੜਾ ਗਰਕ ਕਰਨਾ ਇਹਦਾ। ਜਿਹੜਾ ਕਹਿ ਕੇ ਜਾਂਦੇ ਤੇ ਸੜਕਾਂ ਬਣਾਵਾਂਗੇ, ਇਹਨਾਂ ਨੇ ਬੇੜਾ ਗਰਕ ਕਰਨਾ ਇਹਦਾ।
ਹਾਂਜੀ ਹਾਂਜੀ ਹਾਂਜੀ, ਇਹਨਾਂ ਹੀ ਹੋਣਾ ਆ।
ਨਾ ਕਰ ਤਾਂ ਗੱਲ ਕਰਨ।
ਬਹੁਤ ਸਾਚੀ ਜਗ੍ਹਾ ਹੈ ਮਹਾਰਾਜ ਦੀ ਘਰੋਂ।
ਇੱਥੇ ਤਾਂ ਟੱਪਣ ਦਿੱਤੇ ਸੀ ਪੁਲੀ, ਉਹ ਪਿੱਛੇ ਮੋੜ ਤੇ ਸੀ। ਇਹ ਪਿੰਡ ਨਹੀਂ ਜੱਦੀ ਕੋਈ ਹੈਗਾ।
ਇਹ ਸਾਨੂੰ ਪਤਾ, ਇਹ ਸਾਨੂੰ ਪਤਾ ਜਿਹੜੇ ਨਾ ਇਹ ਪਾਕਿਸਤਾਨ ਹਿੰਦੁਸਤਾਨ ਬਣਿਆ ਆ, ਇਹ ਸਾਡਾ ਬਜ਼ੁਰਗ ਦਾ ਦਾ ਜਿਹੜੇ ਪੰਜ ਸੱਤ ਸਾਲ ਬਾਅਦ
ਇੰਨੀ ਕੁਰਬਾਨੀ ਅਸੀਂ ਦੀ।
ਤੁਸੀਂ ਅੱਛਾ ਜੀ।
ਜਨਮ ਮੰਦਰ ਆ। ਉਹਦੇ ਬਾਅਦ ਜਿਹੜੇ ਨਾ ਇਹ ਆ ਕੇ ਜਿਹੜੇ ਉਹਨਾਂ ਮਲਾਪ ਦਾ ਭਾਈਆਂ ਦੇ ਨਾਲ ਰਹਿੰਦੇ ਤੇ ਭਾਈਆਂ ਚਾਰ ਨੂੰ ਮੁਸਲਮਾਨ ਤੇ ਭਾਈਚਾਰਾ ਸਾਡਾ ਪਿੰਡ ਨੂੰ ਸਾਡਾ ਇਹਨਾਂ ਨਾਲ ਪੁਲੀ ਦੀ ਜਿਹੜੀ ਕੌਣ ਸਾਡੀ ਵਿਚਾਲੇ ਐ ਚੱਲਦੀ ਹੁੰਦੀ ਸੀ, ਇੰਨਾ ਨਾ ਪਾਣੀ ਹੁੰਦਾ ਵਾ।
ਤੂੰ ਵੀ ਬਣਾ ਲਾ ਪੁੱਤ।
ਬਜ਼ੁਰਗ ਦੱਸਦਾ ਮੇਰਾ ਪਿਤਾ ਜੀ, ਕਹਿੰਦਾ ਪੁੱਤ ਜਿਹੜੇ ਨਾ ਮੁਸਲਮਾਨ ਚੜ੍ਹਾਈ ਕਰਦੇ, ਬੁੜੀ ਚੜ੍ਹ ਜਾਂਦੀ ਉੱਪਰ ਕੋਠੇ ਤੇ ਵੀ, ਜਦੋਂ ਉਹ ਆਉਂਦੇ ਨਾ ਮੁਸਲਮਾਨ ਆ ਕੇ ਜਿਹੜੇ ਭਾਈਚਾਰੇ ਆ ਕੇ ਦੱਸਦੇ, ਕਹਿੰਦੇ ਆਹ ਪਿੰਡ ਨੂੰ ਲੈ ਲਓ, ਮੋਟਰ ਇੱਕ ਇੱਕ ਗਲੀ ਮਾਰ ਕੇ ਮਾਰ ਦਿਓ, ਆਪਣਾ ਮਰੇ ਹੋਏਗੇ ਆ ਵੀ ਇਹਨੂੰ ਵੀ ਲੈ ਲਓ। ਸਾਡੇ ਜਿਹੜੇ ਸੀ ਸਿੰਘ ਇੱਥੇ ਆ ਕੇ ਨਾ, ਉਹ ਕਹਿੰਦੇ ਨੇ ਤਰਪਾਲਾਂ ਤਰਪਾਲਾਂ ਦੇ ਦੀਆਂ ਨਿਹੰਗੇ ਨੇ ਘੋੜੇ ਦੇ ਹੁੰਦੇ ਨੇ। ਇਹਨਾਂ ਨੇ ਸਾਨੂੰ ਇਹਨਾਂ ਨੇ ਸਾਡਾ ਸਾਨੂੰ ਬਚਾਇਆ ਵੀ ਜੇ ਇਹ ਨਾ ਹੁੰਦੇ ਸਾਡੇ ਪਿੰਡ ਨੂੰ ਉਹ ਗਲੀ ਕਰਕੇ ਮਾਰ ਦਿੰਦੇ ਉਹ।
ਕੋਈ ਨਹੀਂ ਖੜਦਾ ਸੀ।
ਇੱਥੇ ਬਹੁਤ ਸਾਖੀ ਜਗ੍ਹਾ ਆ, ਇਹ ਬਹੁਤ ਗਲਤ ਹੈ।
ਇਹ ਕੁਰਬਾਨੀ ਸ਼ਹੀਦਾਂ ਦੀ ਆ ਇੱਥੇ।
ਇੰਨੀ ਜਗ੍ਹਾ ਹੁੰਦੀ ਜਿਹੜਾ ਕੀ ਦਾ ਕੀ ਬਣ ਗਿਆ ਇੱਥੇ। ਪਰਮਾਤਮਾ ਨੇ ਇੱਥੇ ਸਭ ਕੁਛ ਕੀਤਾ। ਸਾਡੇ ਤਾਂ ਹੀ ਇੱਧਰ ਜਾ ਕੇ ਪਾਣੀ ਹੋਰ ਪਾਸੇ ਨਿਕਲ ਜਾਂਦਾ, ਸਾਡੇ ਪਿੰਡ ਦਾ ਨਹੀਂ, ਸਾਡੇ ਪਿੰਡ ਨਹੀਂ ਫੜੂਗਾ ਪਾਣੀ।
ਸਾਡੇ ਪਿੰਡ ਪਾਣੀ ਨਹੀਂ ਵੜਦਾ ਸ਼ਹੀਦਾਂ ਦੀ ਜਗ੍ਹਾ ਤੇ ਇੱਥੇ।
ਸਾਡੀ ਬੜੀ ਸਸਤੀ ਜਗ੍ਹਾ, ਗੁਰੂ ਘਰ ਨੂੰ ਜਿਹੜਾ ਮੰਨਦਾ ਸਾਡੀ ਪਬਲਿਕ ਕਹਿੰਦੇ।
ਇਹ ਕਿਰਪਾ ਮਾਲਕ ਦੀ।
ਇਹ ਰੇਤਰ ਨੇ ਵੀ ਕਿਹਾ ਵੀ ਹੱਥ ਬੰਨੇ ਵੀ ਭਾਈ ਐਤਵਾਰ ਨੂੰ ਆਰਾਮ ਕਰ ਲਿਆ ਕਰੋ, ਐਤਵਾਰ ਨੂੰ ਖਾਣ ਕਰਨ ਦੀ ਬਹੁਤ ਸਾਡੇ ਪਿੰਡ ਬੂਖੜ ਸ਼ਹੀਦਾਂ ਦੀ।
ਨਾਲੇ ਜੇ ਜਰੀਤਾ ਗਾਹਾਂ ਨਾ ਚਲਾਣਾ ਵੀ ਆ, ਬੇਲਚਿਆਂ ਨਾਲ ਚਲਾਣ, ਜੇਸੀਬੀਆਂ ਬੰਦ ਕਰਨ, ਟਿੱਪਰ ਬੰਦ ਕਰਨ ਬਸ।
ਇਹਨਾਂ ਹਟਣਾ ਨਹੀਂ ਹੈਗਾ, ਇਹਨਾਂ ਹਟਣਾ, ਐਤਵਾਰ ਨੂੰ ਨਹੀਂ ਹਟਣਾ ਹੈਗਾ ਇਹਨਾਂ ਨਾਲ।
ਗਰੀਬ ਲੋਕੀ ਰੋ- ਰੋਟੀ ਖਾਣ ਬੇਲਚਿਆਂ ਨਾਲ ਭਰ ਕੇ।
ਹਾਂਜੀ
ਨਾਲੇ ਉਹਦਾ ਕੋਈ ਪੈਮਾਨਾ ਤਾਂ ਹੋਊਗਾ ਜੀ।
ਫੇਰ
ਹਾਂਜੀ ਹਾਂਜੀ ਇਹਨਾਂ ਦਾ ਬਹੁਤ।
ਇਹ ਇਹ ਤਾਂ ਮਸ਼ੀਨਾਂ ਨਾਲ ਪਤਾ ਹੀ ਨਹੀਂ ਲੱਗਦਾ, ਘੰਟੇ ਦੇ ਵਿੱਚ ਦੋ ਕਿੱਲੇ ਖਾਲੀ ਕਰ ਜਾਂਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਸੱਤ ਲੋ ਸੱਤ ਵਜੇ ਤੋਂ ਬਾਅਦ ਸੱਤ ਵਜੇ ਬੰਦ ਹੋਣਾ ਚਾਹੀਦਾ ਮਸ਼ੀਨਾਂ,
ਇਹ ਕੰਮ
ਹਾਂਜੀ,
ਹੱਥਾਂ ਭਰ ਤੋਂ।
ਕੀਤਾ ਮਹਾਰਾਜ ਨੇ ਕਰਨਾ ਜਿਹੜਾ ਸ਼ਹੀਦ ਸਿੰਘਾਂ ਨੂੰ ਨਾ ਇੱਥੇ ਕੋਈ ਵੀ ਹੈ ਜੀ ਇੰਨੀ ਸੰਗਤ ਨੂੰ ਆ ਕੇ ਦੁਖੀ ਕਰਦਾ ਹੈ ਕਿ ਐਤਵਾਰ ਨੂੰ ਵੀ ਹਟੇਂਗੇ। ਸੰਗਤ ਵੀ ਜਾ ਕੇ ਕਹੇ ਬਾਬਾ ਜੀ ਥੋੜੇ ਟੀਪਰ ਦਾ ਹਟਣਾ, ਮੈਨੂੰ ਆਪ ਖੁਦ ਮੈਂ ਸੇਵਾ ਕਰਦਾ ਗੁਰੂ ਘਰ, ਚਲੋ ਮੈਂ ਜਿੱਦਾਂ ਨਹੀਂ ਮੇਰੇ ਤੋਂ ਨਹੀਂ ਮੈਂ ਕਰਦਾ ਸੀ ਇੱਦਾਂ ਦੇ। ਉਹ ਵੀ ਆ ਕੇ ਕਹਿੰਦੀ ਸੰਗਤ ਆ ਕੇ ਕਹਿੰਦੇ ਬਾਬਾ ਜੀ ਤੁਸੀਂ ਆਹ ਟੀਪਰ ਦਾ ਰੋਕ ਲਓ। ਟੀਪਰ ਨੂੰ ਆ ਕੇ ਅਰਜ਼ੀ ਵੀ ਕੀਤੀ ਵੀ ਹਟ ਜਾਓ ਭਾਈ, ਇਹ ਹਟੇ ਨਹੀਂ ਗੇ ਤੇ ਐਤਵਾਰ ਨੂੰ ਨਹੀਂ ਹਟੇਂਗੇ।
ਬਣਾ ਲਾ ਪੁੱਤ ਤੂੰ ਵੀ।
ਜਾ ਕੇ ਰਸਤੇ ਦੇ ਵਿੱਚ ਜਾ ਕੇ ਜਿਹੜਾ ਜਿਹੜੀ ਸੰਗਤ ਆਉਂਦੀ ਵੀ ਉਹ ਕਹਿੰਦੇ ਅਸੀਂ ਤੰਗ ਹੁੰਦੇ ਹਾਂ, ਕਹਿੰਦੇ ਆਉਣ ਤੇ ਵੀ ਸਾਨੂੰ ਟਾਈਮ ਨਹੀਂ ਮਿਲਦਾ, ਰਸਤਾ ਨਹੀਂ ਮਿਲਦਾ ਹੈਗਾ, ਐਤਵਾਰ ਨੂੰ ਨਹੀਂ ਹਟਦੇ ਹੈਗੇ, ਇੱਦਾਂ ਦੇ ਹੋਏ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਫਤਿਹ ਜੀ, ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੇ ਆਪਣੇ ਸਤਿਕਾਰਯੋਗ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਜਾਣਕਾਰੀ ਜਿਹੜੀ ਆਪਣਾ ਦੁੱਖ ਉਹ ਸਾਂਝਾ ਕੀਤਾ। ਸੋ ਅਸੀਂ ਵੀ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਜੀ ਤੇ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਿਓ। ਬਹੁਤ ਧੰਨਵਾਦ ਜੀ।
ਕੀ ਗੱਲ ਹੈ।
ਸੱਚੀ ਗੱਲ ਨਿਕਲ ਲਈ ਯਾਰ, ਝੂਠੀ ਥੋੜਾ ਨਿਕਲਦੀ ਮੂੰਹ ਚੋਂ।
ਸਾਈਡ ਤੇ ਹੋ, ਸਾਈਡ ਤੇ।